ਤੇ ਅੱਜ ਦਾ ਬ੍ਰੇਕਫਾਸਟ ਹੈ। ਹਾਂਜੀ, ਤੇ ਸਾਰੇ ਜਣਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤਰੀਕ ਹੈਗੀ ਆ ਪੰਜ ਦਸੰਬਰ ਦੋ ਹਜ਼ਾਰ ਪੱਚੀ ਤੇ ਆਪਾਂ ਹੈਗੇ ਸਕਾਟਡੇਲ ਦੇ ਵਿੱਚ। ਸਕਾਟਡੇਲ ਇੱਕ ਛੋਟਾ ਜਿਹਾ ਪਿੰਡ ਹੈ ਤਸਮਾਨੀਆ ਦਾ ਤੇ ਆਪਾਂ ਤਸਮਾਨੀਆ ਦਾ ਸਾਈਕਲ ਟੂਰ ਕਰਦੇ ਪਏ ਹਾਂ। ਆਪਾਂ Devonport ਤੋਂ ਸ਼ੁਰੂ ਕੀਤਾ ਸੀਗਾ ਤੇ ਹੁਣ ਸਕਾਟਡੇਲ ਤੱਕ ਪਹੁੰਚ ਗਏ ਤੇ ਅੱਗੇ ਆਪਾਂ ਸੈਂਟ ਹੈਲਨ ਤੱਕ ਜਾਵਾਂਗੇ। ਫਿਰ ਆਪਣੇ ਇਸ ਟੂਰ ਦਾ ਇੱਕ ਪੜਾਅ ਪੂਰਾ ਹੋ ਜਾਊਗਾ, ਫਿਰ ਸੈਂਟ ਹੈਲਨ ਤੋਂ ਪਰਲੇ ਪਾਸੇ ਨੂੰ ਹੋਵਾਂਗੇ। ਤੇ ਇੱਧਰ ਮੈਂ ਸਾਈਕਲ ਪੂਰਾ ਤਿਆਰ ਕਰ ਲਿਆ। ਕੱਲ੍ਹ ਜਿਹੜਾ ਵਧਵਾਂ ਸਮਾਨ ਸੀਗਾ ਉਹ ਆਸਟ੍ਰੇਲੀਆ ਪੋਸਟ ਰਾਹੀਂ ਆਪਾਂ ਪਿੰਡ ਭੇਜਤਾ, ਉਹ Melbourne ਭੇਜਤਾ। ਹੁਣ ਕੱਲੀ ਆ ਜੈਕਟ ਰਹਿ ਗਈ ਤੇ ਰੂਮ ਆਪਾਂ ਇਹਨਾਂ ਦਾ ਹੀ ਛੱਡਤਾ, ਕਿਉਂਕਿ ਹੋਟਲ ਦਾ ਹੁੰਦਾ ਹੈਗਾ ਜੋ ਜਾਏਗਾ ਉਹ ਛੱਡ ਦੋ, ਕੋਈ ਚੱਕਰ ਨਹੀਂ, ਆਪੇ ਸਫਾਈ ਕਰ ਲੈਣਗੇ। ਤੇ ਬਾਕੀ ਥਾਂ ਆਪਾਂ ਨੂੰ ਕਲੀਨ ਕਰਕੇ ਜਾਣੀਆਂ ਪੈਂਦੀਆਂ। ਤੇ ਡਰਬੀ ਦੇ ਵਿੱਚ ਅਜੇ ਰਹਿਣ ਦਾ ਟਿਕਾਣਾ ਕੋਈ ਨਹੀਂ ਹੈਗਾ, ਰਾਹ 'ਚ ਵੇਖਾਂਗੇ ਕੀ ਹਿਸਾਬ ਦਾ ਬਣਦਾ। ਸਮਾਂ ਇਸ ਟਾਈਮ ਹੋ ਗਿਆ ਨੌ ਵੱਜ ਕੇ ਚੌਵੀ ਮਿੰਟ ਹੋ ਗਏ ਤੇ ਵਾਟ ਬਾਹਲੀ ਲੰਮੀ ਨਹੀਂ ਹੈਗੀ, ਪਰ ਬਹੁਤ ਸਟੀਪ ਚੜ੍ਹਾਈਆਂ ਅੱਜ। ਕਈ ਥਾਵਾਂ ਤੇ ਆਪਾਂ ਨੂੰ ਸਾਈਕਲ ਰੋੜਨਾ ਵੀ ਪਊਗਾ। ਚਲੋ ਫਿਰ ਮਿਲਦੇ ਆਂ ਅੱਜ ਦੇ ਰਾਹ 'ਚ। ਆਹ ਸੀਗਾ ਆਪਣਾ ਟਿਕਾਣਾ ਉੱਪਰਲਾ। ਤੇ ਅੱਜ ਆਪਾਂ ਜਾਣਾ ਡਰਬੀ। ਡਰਬੀ ਇੱਥੋਂ ਇਕਤਾਲੀ ਕਿਲੋਮੀਟਰ ਹੈਗਾ। ਕੱਲ੍ਹ ਆਪਾਂ ਲਿਲੀਡੇਲ ਤੋਂ ਸਕਾਟਸਡੇਲ ਆਏ ਸੀਗੇ, ਉਹ ਵੀ ਇਕਤਾਲੀ ਕਿਲੋਮੀਟਰ ਸੀਗਾ। ਤੇ ਇੱਧਰ ਵੀ ਪਹਾੜ ਹੈਗੇ ਬਹੁਤ ਉੱਚੇ ਉੱਚੇ, ਵੇਖਦੇ ਆ ਕਿਵੇਂ ਨਿਭਦੀ ਅੱਜ ਇਹਨਾਂ ਨਾਲ। ਉਹ ਸਾਹਮਣੇ ਆਈ ਜੀ ਇੱਕ, ਉੱਥੋਂ ਪਾਣੀ ਦੀਆਂ ਬੋਤਲਾਂ ਦੋ ਹੋਰ ਲੈਣੀਆਂ ਹੈਗੀਆਂ, ਫਿਰ ਅੱਗੇ ਨੂੰ ਵੱਧਦੇ ਆ। ਇਹਨੂੰ ਨਾ ਮੈਂ ਕੋਸ਼ਿਸ਼ ਕਰਦਾ ਕਿਸੇ ਨਾ ਕਿਸੇ ਚੀਜ਼ ਨਾਲ ਸਹਾਰਾ ਦੇ ਖੜਾਉਣ ਦੀ, ਕਿਉਂਕਿ ਸਟੈਂਡ ਦੇ ਉੱਪਰ ਭਾਰ ਬਾਹਲਾ ਹੈਗਾ ਤੇ ਸਟੈਂਡ ਨੇ ਮੈਨੂੰ ਪਤਾ ਟੁੱਟ ਜਾਣਾ ਹੈਗਾ। ਤਾਂ ਜਿੱਥੇ ਵੀ ਮੌਕਾ ਮਿਲਦਾ ਮੈਂ ਕਿਸੇ ਚੀਜ਼ ਨਾਲ ਸਹਾਰਾ ਦੇ ਦੇਣਾ ਇਹਨੂੰ। ਹੁਣ ਇੱਥੇ ਜਾ ਕੇ ਪਾਣੀ ਲੈ ਕੇ ਆਉਣਾ ਹੈ। ਤੇ ਹੁਣ ਆਪਣਾ ਬਾਕੀ ਦਾ ਸਫ਼ਰ ਇਸ ਦੇ ਉੱਪਰ ਹੋਊਗਾ, ਨਾਰਥ ਈਸਟ ਰੇਲ ਟ੍ਰੇਲ। ਇੱਧਰੋਂ ਆਈ ਜਾਂਦੀ ਆ ਤੇ ਇੱਧਰ ਨੂੰ ਚਲੀ ਜਾਣਾ। ਅਗਲੇ ਗਿਆਰਾਂ ਕਿਲੋਮੀਟਰ ਆਪਾਂ ਇਹ ਤੇ ਰਹਿਣਾ ਹੁਣ। ਐਨਾਬੈਲਸ ਆਫ ਸਕਾਟਡੇਲ। ਗੁੱਡ। ਤੇ ਮੈਂ ਉਹ ਖਾਸੀ ਗਾਂਹ ਤੱਕ ਜਾ ਕੇ ਵਾਪਸ ਮੁੜਿਆ ਆ। ਇਹ ਟ੍ਰੇਲ ਥੋੜੀ ਫਨ ਫਨ ਵਾਸਤੇ ਜ਼ਿਆਦਾ ਬਣੀ ਹੋਈ ਹੈ ਮੈਨੂੰ ਲੱਗਦਾ। ਜਿਵੇਂ ਆਪਾਂ ਸਫ਼ਰ ਕਰਨਾ, ਆਪਣੇ ਕੋਲ ਸਮਾਨ ਵੀ ਹੈਗਾ, ਤਾਂ ਕਰਕੇ ਟੁੱਟ ਭੱਜ ਹੋਣ ਦਾ ਖਤਰਾ ਹੈਗਾ। ਇਹ ਹੈਗੀ ਹੈ ਜਿਵੇਂ ਜਿਨ੍ਹਾਂ ਕੋਲ ਮਾਊਂਟੇਨ ਬਾਈਕ ਹੁੰਦੇ ਆ, ਫਨ ਕਰਨਾ ਜਿਨ੍ਹਾਂ ਨੇ, ਉਹਨਾਂ ਵਾਸਤੇ ਬਣੀ ਹੈ। ਸੋ ਆਪਾਂ ਇਹ ਨਹੀਂ ਲਵਾਂਗੇ, ਆਪਾਂ ਸੇਫ ਰਾਹ ਜਾਵਾਂਗੇ। ਮੈਂ ਉਹ ਕਾਫੀ ਦੂਰ ਤੱਕ ਜਾ ਕੇ ਵਾਪਸ ਮੁੜ ਕੇ ਆਇਆ। ਹੁਣ ਰੋਡ ਆ ਗਿਆ, ਵਾਪਸ ਮੁੜਦੇ ਹਾਂ ਉੱਥੇ ਹੀ। ਤੇ ਆਹ ਰੋਡ ਤੋਂ ਆਪਾਂ ਸਾਈਕਲ ਰੋਡ ਦੇ ਰੋਡ ਦੇ ਇੱਧਰ ਨੂੰ ਜਾਈ ਜਾਂਦੇ। ਬਹੁਤ ਸੋਹਣੇ ਪਹਾੜ ਹੈਗੇ ਤੇ ਇਹਨਾਂ ਨੇ ਪੂਰਾ ਪੂਰਾ ਜ਼ੋਰ ਲਵਾਇਆ ਹੋਇਆ।
ਬਸ ਥੋੜ੍ਹੀ ਚੜ੍ਹਾਈ ਰਹਿ ਗਈ, ਫਿਰ ਢਲਾਣ ਹੈ। ਬਸ ਆਹ ਪਹਾੜ ਰਹਿ ਗਿਆ, ਇਹ ਤੋਂ ਬਾਅਦ ਉਤਰਾਈ ਹੈ। ਤੇ ਆਹ ਸੜਕ ਐਂ ਬਣੀ ਹੋਈ ਹੈ ਜਿਵੇਂ ਖੇਡ ਮੈਦਾਨ, ਉਹ ਖੇਡ ਮੈਦਾਨ ਜਿਹੇ ਹੁੰਦੇ ਆ ਰੇਸਰਾਂ ਦੇ, ਜਿਹਦੇ ਕਾਰਾਂ ਭੱਜਦੀਆਂ ਹੁੰਦੀਆਂ, ਉਹ ਵੀ ਐਂ ਜਮਾਂ ਟੇਢੇ ਟੇਢੀ ਹੁੰਦੀ ਹੈ ਤੇ ਇਹ ਵੀ ਜਮਾਂ ਟੇਢੀ ਐਂ ਕਰਕੇ। ਇੱਧਰ ਮੈਨੂੰ ਲੱਗਦਾ ਸਾਗ ਲੱਗਿਆ ਜਾਂ ਬੌਕ ਚੋਏ ਜਿਹਨੂੰ ਕਹਿੰਦੇ ਹੁੰਦੇ ਹੈਗੇ ਉਹ ਹੈ। ਤੇ ਬਾਕੀ ਆ ਹਿਲਸ ਆ, ਇੱਧਰ ਕਿਸੇ ਨੇ ਜ਼ਮੀਨ ਵਾਹੀ ਹੋਈ ਹੈ ਲਾਲ ਰੰਗ ਦੀ। ਤੇ ਆਹ ਪਹਾੜ ਨੂੰ ਆਪਾਂ ਛੱਡ ਕੇ ਇੱਧਰ ਨੀਚੇ ਜਾਈ ਜਾਂਦੇ ਹਾਂ। ਤੇ ਹੁਣ ਉਤਰਾਈ ਸ਼ੁਰੂ ਹੋਣ ਵਾਲੀ ਹੈ। ਇੱਧਰ ਖੇਤ ਵਾਹੇ ਹੋਏ ਆ, ਇੱਧਰ ਹਰਾ ਘਾਹ ਹੈ ਗਾਵਾਂ ਵਾਸਤੇ। ਚਲੋ ਹੁਣ ਉਤਰਾਈ ਦੇ ਮਜ਼ੇ ਲੈਣੇ ਆ। ਇਹ ਬਸ ਐਂ ਮੇਰੇ ਵੱਲ ਵੇਖਣ ਲੱਗ ਪੈਂਦੀਆਂ ਜਾਂ ਫਿਰ ਇਹ ਵੇਖ ਕੇ ਭੱਜਣ ਲੱਗ ਪੈਂਦੀਆਂ ਸਾਈਕਲ ਦੇ ਨਾਲ ਨਾਲ। ਡਰਦੀਆਂ ਹੁੰਦੀਆਂ, ਇਹਨਾਂ ਨੂੰ ਐਂ ਹੁੰਦਾ ਸਾਈਕਲ ਮੇਰੇ ਪਿੱਛੇ, ਪਰ ਡਰਦੀਆਂ ਡਰਦੀਆਂ ਮੇਰੇ ਤੋਂ ਵੀ ਅੱਗੇ ਨਿਕਲ ਜਾਂਦੀਆਂ। ਸੋ ਢਲਾਣ ਫੇਰ ਆ ਗਈ। ਤੇ ਇਹਨਾਂ ਰਾਹਾਂ ਦੇ ਚੱਲਦੇ ਚੱਲਦੇ ਆਪਾਂ ਸਿਰਫ ਆਹ ਜੰਗਲ ਹੀ ਦੇਖੀ ਜਾਂਦੇ ਹਾਂ। ਇੱਥੇ ਚੁੱਪ ਹੈਗੀ ਹੈ, ਵਿਰਲੇ ਵਿਰਲੇ ਕੋਈ ਗੱਡੀ ਟੱਪਦੀ ਹੈ, ਧੂੜ ਉਡਾ ਦਿੰਦੀ ਹੈਗੀ ਹੈ ਤੇ ਬਸ। ਆਹ ਹਿਸਾਬ ਕਿਤਾਬ ਇੱਥੋਂ ਦਾ। ਤੇ ਨਾਲੇ ਮੱਖੀਆਂ ਥੋੜ੍ਹੀਆਂ ਥੋੜ੍ਹੀਆਂ। ਆਹ ਰਾਹ ਨੂੰ ਜਾਣਾ ਆਪਾਂ ਉਹ ਅੱਗੇ ਤੱਕ। ਇੱਧਰੋਂ ਤੁਰੇ ਆਉਂਦੇ ਆਪਾਂ, ਰਾਈਡਿੰਗ ਕਰਦੇ, ਸਾਈਕਲਿੰਗ ਕਰਦੇ। ਤੇ ਇੱਕ ਬੋਰਡ ਲੱਗਿਆ, ਇਹ ਕਹਿੰਦਾ ਆਪਾਂ ਇੱਧਰ ਨੂੰ ਜਾਓ ਇੱਕੀ ਕਿਲੋਮੀਟਰ। ਤੇ ਸਕਾਟਸਡੇਲ ਤੋਂ ਆਪਾਂ ਗਿਆਰਾਂ ਕਿਲੋਮੀਟਰ ਆ ਗਏ। ਗਿਆਰਾਂ ਕਿਲੋਮੀਟਰ ਦੇ ਵਿੱਚ ਚਾਰ ਪੰਜ ਕਿਲੋਮੀਟਰ ਕੱਚਾ ਪੱਕਾ ਸੀਗਾ, ਬਾਅਦ ਚ ਸਾਰਾ ਕੱਚਾ ਚੱਲੀ ਜਾਂਦਾ, ਪਰ ਢਲਾਣ ਸੀਗੀ, ਚਲੋ ਇਹ ਚੰਗੀ ਗੱਲ ਹੈ। ਹੁਣ ਇੱਧਰ ਨੂੰ ਚੜ੍ਹਾਈ ਸ਼ੁਰੂ ਹੋਣੀ ਹੈ ਇੱਕੀ ਕਿਲੋਮੀਟਰ। ਬਸ ਆਖਰੀ ਚੜ੍ਹਾਈ ਹੈਗੀ ਆ ਤੇ ਖਾਸੀ ਲੰਮੀ ਆ। ਇਹ ਤੋਂ ਬਾਅਦ ਛੋਟੇ ਛੋਟੇ ਚੜ੍ਹਾਈਆਂ ਆਉਣਗੀਆਂ, ਮੋਸਟਲੀ ਉਤਰਾਈਆਂ ਹੀ ਆਉਣਗੀਆਂ। ਬਸ ਇੱਕ ਪਹਾੜ ਆ ਰਹਿ ਗਿਆ, ਇੱਕ ਵਾਹਵਾ ਲੰਮਾ ਹੈਗਾ ਉੱਪਰ ਤੱਕ, ਤੇ ਇਹੀ ਵੱਡਾ ਪਹਾੜ ਹੈਗਾ, ਪਿਛਲਾ ਛੋਟਾ ਸੀਗਾ। ਪਰ ਕੋਈ ਚੱਕਰ ਨਹੀਂ, ਆਪਾਂ ਚੜ੍ਹ ਜਾਣਾ। ਦੇਖਿਓ ਸੋਹਣਾ ਰਾਹ ਹੈ। ਪਰ ਆ ਪਿੱਛੇ ਦੋ ਘਰ ਆਏ ਸੀਗੇ ਬਸ, ਹੋਰ ਇੱਥੇ ਕੋਈ ਘਰ ਨਹੀਂ ਗਾ, ਜੰਗਲ ਹੀ ਜੰਗਲ ਹੈ। ਗੁੱਡ।
Gavi on the beat.
ਐਂ ਧੂੜਾਂ ਪੜਦੀਆਂ ਜਾਂਦੀਆਂ ਗੱਡੀਆਂ।
Gavi on the beat.
ਤੇ ਆ ਉਹੀ ਜੰਗਲ ਹੀ ਜਾਈ ਜਾਂਦਾ, ਇਹਦੇ ਵਿੱਚ ਆ ਖਾਧਾ ਜਾ ਰਿਹਾ ਬਨਾਨਾ। ਇੱਧਰ ਆਉਂਦੇ ਆਉਂਦੇ ਤਿੰਨ ਕੌਣੀ ਬਣ ਗਈ। ਆਪਾਂ ਇੱਧਰ ਨੂੰ ਜਾਣਾ। ਉਹ ਲਿਖਿਆ ਸਾਹਮਣੇ ਤਾਸਮਾਨ ਹਾਈਵੇ ਸੱਤ ਕਿਲੋਮੀਟਰ, ਫੋਰੈਸਟ ਸਾਹਮਣੇ ਜਾਂਦਾ ਛੇ ਕਿਲੋਮੀਟਰ। ਹੁਣ ਆਪਾਂ ਇੱਧਰ ਨੂੰ ਜਾਵਾਂਗੇ ਤੇ ਚੜਾਈਆਂ ਪੂਰੀਆਂ ਫੁੱਲ ਬਟਾ ਫੁੱਲ ਆ ਇੱਥੇ। ਇੱਧਰੋਂ ਆਈ ਜਾਂਦੇ ਆਪਾਂ ਤੇ ਬਹੁਤ ਸੰਘਣਾ ਜੰਗਲ ਹੈਗਾ ਇਹ, ਤੇ ਇੱਥੇ ਸਿਰਫ ਪੰਛੀਆਂ ਦੀਆਂ ਆਵਾਜ਼ਾਂ ਆ, ਚਿੜੀਆਂ ਤੇ ਬਸ। ਉੱਤੇ ਬਹੁਤ ਉੱਡੀਆਂ ਫਿਰਦੀਆਂ ਤੇ ਆਸੇ-ਪਾਸੇ ਕਿਤੇ ਪਾਣੀ ਵੀ ਚੱਲੀ ਜਾਂਦਾ ਕਿਉਂਕਿ ਝਰਨੇ ਦੀ ਆਵਾਜ਼ ਸੁਣੀ ਜਾਂਦੀ ਹੈ ਮੈਨੂੰ। ਤੇ ਹਰਿਆਲੀ ਜੀ, ਬਨਸਪਤੀ ਜੀ ਬਹੁਤ ਸੋਹਣੀ ਹੈ, ਬਿਊਟੀਫੁਲ। ਤੇ ਸਫ਼ਰ ਆਪਣਾ ਪੰਦਰਾਂ ਕਿਲੋਮੀਟਰ ਦਾ ਰਹਿ ਗਿਆ। ਮੈਨੂੰ ਇੱਥੇ ਖੜੇ ਨੂੰ ਨਾ ਦੋ ਕੁ ਮਿੰਟ ਹੋ ਗਏ ਤੇ ਆ ਸਾਰੇ ਦਰਖਤ ਨਾ ਆਵਾਜ਼ਾਂ ਕਰੀ ਜਾਂਦੇ ਆ। ਕਿਆ ਬਾਤ ਹੈ। ਇਹ ਚੀਜ਼ਾਂ ਗੱਡੀ 'ਚ ਨਹੀਂ ਆਪਾਂ ਦੇਖ ਸਕਦੇ, ਮਹਿਸੂਸ ਨਹੀਂ ਕਰ ਸਕਦੇ। ਗੱਡੀ 'ਚ ਮੈਂ ਬਹੁਤ ਛੇਤੀ ਜਾਂਦਾ ਹੁੰਦਾ ਤੇ ਮੈਂ ਥੋੜ੍ਹਾ ਜਿਹਾ ਨੇੜਿਓਂ ਫੀਲ ਕਰਨਾ ਚਾਹੁੰਦਾ ਸੀ, ਤਾਂ ਕਰਕੇ ਮੈਂ ਸਾਈਕਲ 'ਤੇ ਆਇਆ। ਤੇ ਮੈਨੂੰ ਆਹ ਆਹ ਦੇਖੋ, ਆਹ ਬਹੁਤ ਸੋਹਣੀਆਂ ਆਵਾਜ਼ਾਂ ਕਰੀ ਜਾਂਦੇ ਸਾਰੇ ਜਣੇ।
ਤੇ ਐਂ ਆਵਾਜ਼ਾਂ ਕਰਦੇ ਕਰਦੇ ਵਿਚਾਰੇ ਡਿੱਗ ਪੈਂਦੇ ਹੈਗੇ, ਬੁੜੇ ਹੋ ਗਏ ਵਿਚਾਰੇ ਤਾਂ ਕਰਕੇ। ਕੁਛ ਕੁ ਡਿੱਗੇ ਵੀ ਪਏ ਇੱਥੇ। ਇੱਧਰੋਂ ਆਈ ਜਾਂਦੇ ਆਪਾਂ, ਇੱਧਰ ਨੂੰ ਜਾਈ ਜਾਂਦੇ ਆ ਤੇ ਚੜ੍ਹਾਈ ਬਸ ਥੋੜ੍ਹੀ ਜਿਹੀ ਹੋਰ ਰਹਿ ਗਈ, ਫਿਰ ਆਪਾਂ ਮੇਨ ਵੱਡਾ ਪਹਾੜ ਪਾਰ ਕਰ ਲੈਣਾ ਤੇ ਉਹੀ ਸਭ ਤੋਂ ਵੱਡਾ ਸੀਗਾ ਮੇਨ। ਗੁੱਡ, ਬਹੁਤ ਸੋਹਣੀ ਥਾਂ ਹੈਗੀ। ਹਾਂ, ਪੂਰੀ ਖੜਮੀ ਢਲਾਣ ਹੈਗੀ। ਇੱਥੋਂ ਮੈਂ ਆਈ ਜਾਂਦਾ ਸੀਗਾ ਤੇ ਸਾਈਕਲ ਤੇਜ਼ ਸੀ ਥੋੜ੍ਹਾ ਜਿਹਾ, ਤੇ ਥੱਲੇ ਨਾ ਪੱਥਰ ਪਏ ਆ ਤੇ ਇੱਕ ਬਹੁਤ ਵੱਡਾ ਪੱਥਰ ਐਡਾ ਵੱਡਾ ਸੀਗਾ, ਉਹ ਟਾਇਰ ਦੇ ਵਿੱਚੋਂ ਦੀ ਵੱਜਿਆ ਤੇ ਇੱਥੇ ਆ ਕੇ ਵੱਜਿਆ ਮੇਰੇ ਪੈਰ ਤੇ, ਗਿੱਟੇ ਤੇ, ਤੇ ਬਹੁਤ ਜ਼ੋਰ ਦੀ ਆ ਕੇ ਵੱਜਿਆ। ਐਂ ਵੀ ਹੋ ਜਾਂਦਾ ਹੁੰਦਾ। ਇਹ ਮੈਨੂੰ ਹਿਸਾਬ ਨਹੀਂ ਸੀਗਾ ਵੀ ਐਂ ਕਰਕੇ ਵੀ ਹੋ ਜਾਊਗਾ। ਤੇ ਜੰਗਲ ਆ ਪਿੱਛੇ ਰਹਿ ਗਿਆ, ਬਸ ਖਤਮ ਹੋ ਗਿਆ ਹੁਣ ਜੰਗਲ। ਇੱਧਰ ਹੁਣ ਇੱਧਰ ਵੀ ਘਰ ਹੈਗੇ ਆ, ਇੱਧਰ ਵੀ ਘਰ ਹੈਗੇ ਆ ਤੇ ਇੱਧਰ ਵੀ ਘਰ ਆ ਥੋੜ੍ਹੇ ਬਹੁਤ। ਤਾਂ ਮਤਲਬ ਆਪਾਂ ਨੇੜੇ ਤੇੜੇ ਆ ਗਏ, ਬੱਸ ਵਾਲੇ ਇਲਾਕੇ 'ਚ ਆ ਗਏ ਆਪਾਂ। ਤੇ ਆ ਪਾਣੀ ਦੇਣ ਵਾਲੀ ਜਿਹੜੀ ਮਸ਼ੀਨ ਜਿਹੀ ਲੱਗੀ ਆ ਨਾ, ਇਹਨੂੰ ਮੈਂ ਹਾਲਟ ਕਹਿੰਦਾ ਹੁੰਦਾ ਸੀ, ਹਾਲਟ ਨਹੀਂ, ਇਹ ਪੀਵੀਟ ਕਹਿੰਦੇ ਇਹਨੂੰ, ਜਿੰਨਾ ਕੁ ਮੈਨੂੰ ਲੱਗਿਆ, ਮੈਂ ਨੈੱਟ ਤੋਂ ਸਰਚ ਕੀਤਾ ਸੀਗਾ। ਸੋ ਇਹ ਪਾਣੀ ਦੇਈ ਜਾਂਦੇ ਫਸਲਾਂ ਨੂੰ, ਆਪਦਿਆਂ ਨੂੰ, ਘਾਹ ਨੂੰ। ਆ ਸਾਹਮਣੇ ਹਲਚਲ ਵਸੋ, ਕੋਈ ਪਿੰਡ ਆ ਗਿਆ ਤੇ ਆਪਾਂ ਇੱਧਰ ਨੂੰ ਚੱਲੇ ਆ। ਤੇ ਉਹ ਸਾਹਮਣੇ ਸੋਹਣੇ ਪਹਾੜ ਜਿਨ੍ਹਾਂ ਨੇ ਬੱਸ ਕਰਾਈ ਪਈ ਹੈ। ਚਲੋ ਵਧੀਆ ਅੱਗੇ। ਤੇ ਆਹ ਰੋਡ ਤੋਂ ਆਪਾਂ ਆਏ ਆ, ਇਹਦੇ ਪਿਛਲੇ ਪਾਸੇ ਜਿਹੜੇ ਪਹਾੜ ਹੈਗੇ ਆ, ਇਹ ਪਾਰ ਕਰਕੇ ਆਏ ਆ ਆਪਾਂ। ਇੱਕ ਇੱਧਰ ਨੂੰ ਰਾਹ ਜਾਂਦਾ ਤੇ ਇੱਕ ਜਾਂਦਾ ਇੱਧਰ ਨੂੰ। ਤੇ ਆਹ ਖੜਾ ਆਪਣਾ ਸਾਈਕਲ ਤੇ ਆਹ ਜ਼ਮੀਨ ਵਾਹੀ ਹੋਈ ਆ, ਬਹੁਤ ਸੋਹਣੀ ਲੱਗਦੀ ਪਈ ਆ। ਵਿੱਚ ਪਤਾ ਨਹੀਂ ਕੀ ਬੀਜਿਆ ਹੈਗਾ, ਪਰ ਸੋਹਣੀ ਬਹੁਤ ਲੱਗਦੀ ਪਈ ਹੈ। ਗਿਆਰਾਂ ਕਿਲੋਮੀਟਰ ਰਹਿ ਗਿਆ ਸਿਰਫ ਤੇ ਬੈਟਰੀ ਆਪਣੀ ਅੱਧੀ ਪਈ ਆ ਅਜੇ ਤੱਕ। ਹਾਂ ਸੀ ਅੱਜ ਜ਼ੋਰ ਲਾਇਆ, ਪੈਡਲਿੰਗ ਕੀਤੀ ਅੱਜ ਆਪਾਂ, ਸਾਈਕਲ ਦੇ ਸਹਾਰੇ ਘੱਟ ਰਹੇ। ਤੇ ਬਸ ਆਪਾਂ ਡਰਬੀ ਦੇ ਜਮਾਂ ਬੂਹੇ ਤੇ ਖੜੇ ਆ ਤੇ ਆਲਾ ਦੁਆਲਾ ਬਹੁਤ ਸੋਹਣਾ ਹੈਗਾ। ਇੱਧਰੋਂ ਆਏ ਆਪਾਂ ਤੇ ਸਾਹਮਣੇ ਬਹੁਤ ਸੋਹਣੇ ਪਹਾੜ ਹੈਗੇ ਆ ਤੇ ਥੱਲੇ ਲੇਕ ਵੀ ਬਣੀ ਹੋਈ ਆ। ਇਹ ਪਾਣੀ ਇਕੱਠਾ ਕਰ ਲੈਂਦੇ ਹੁੰਦੇ ਹੈਗੇ ਆ ਫਸਲਾਂ ਫੁਸਲਾਂ ਨੂੰ ਦੇਣ ਵਾਸਤੇ ਮੀਂਹ ਦਾ, ਤੇ ਬੜਾ ਸੋਹਣਾ ਲੱਗਦਾ ਪਿਆ ਥੱਲੇ। ਇੱਧਰ ਨੂੰ ਆਪਾਂ ਚੱਲੇ ਆ, ਢਲਾਣ ਹੀ ਢਲਾਣ ਆ ਹੁਣ ਤਾਂ। ਆ ਕੋਈ ਪਿੰਡ ਆਇਆ ਹੈਗਾ, ਕਾਸ਼ ਡਰਬੀ ਹੋਵੇ ਤੇ ਗੱਲਬਾਤ ਪੂਰੀ ਬਣ ਜਾਣੀ ਹੈ, ਪਰ ਡਰਬੀ ਅਜੇ ਇੱਥੋਂ ਨੌ ਕਿਲੋਮੀਟਰ ਪਿਆ ਹੈਗਾ। ਇੱਧਰੋਂ ਆਏ ਆ ਤੇ ਇੱਧਰ ਨੂੰ ਚੱਲੇ ਆ ਤੇ ਆਹ ਸ਼ਾਨਦਾਰ ਨਜ਼ਾਰੇ ਇੱਧਰ ਪਾਸੇ।
ਤੇ ਇੱਥੇ ਹੁਣੇ ਆਪਾਂ ਲੇਕ ਵੇਖੀ ਸੀ ਆ ਪਿੱਛੇ, ਠੀਕ ਹੈ। ਲੇਕ ਨਾਲ ਪਾਣੀ ਦੇ ਦਿੰਦੇ ਆ ਨਾ ਇੱਥੇ ਫਸਲਾਂ ਨੂੰ। ਤੇ ਕਈ ਥਾਵਾਂ ਦੇ ਉੱਪਰ ਇਹਨਾਂ ਨੇ ਪੈਪਾਂ ਲਾਈਆਂ ਹੁੰਦੀਆਂ, ਪੈਪਾਂ ਤੋਂ ਬੂੰਦ ਬੂੰਦ ਪਾਣੀ ਡਿੱਗਦਾ ਰਹਿੰਦਾ ਹੈਗਾ। ਕਈ ਥਾਵਾਂ ਤੇ ਉਹ ਪੀਵੀਟ ਲਾਏ ਹੁੰਦੇ ਜਿਹੜੇ ਟਾਇਰਾਂ ਦੇ ਉੱਪਰ ਪਾਣੀ ਚੱਲਦਾ ਰਹਿੰਦਾ ਨਾ, ਸਾਰੇ ਖੇਤ ਨੂੰ ਦਿੰਦੇ ਰਹਿੰਦੇ। ਉਹ ਪਿੱਛੇ ਹੈਗਾ ਕੈਮਰੇ ਤੇ। ਤੇ ਇੱਕ ਆ ਨਵੀਂ ਚੀਜ਼ ਵੇਖੀ ਮੈਂ, ਇਹਨੂੰ ਮੈਂ ਨਾ ਅਗਲੇ ਕਲਿੱਪ 'ਚ ਨੇੜੇ ਕਰਕੇ ਦਿਖਾਉਣਾ। ਇਹ ਨਵੀਂ ਚੀਜ਼ ਵੇਖੀ ਮੈਂ, ਇਹ ਪੈਪਾਂ ਖੜੀਆਂ ਕੀਤੀਆਂ ਹੋਈਆਂ ਤੇ ਉਹਦੇ ਉੱਪਰ ਲਾਈ ਹੋਈ ਆ। ਆਹ ਦੇਖ ਹੀ ਲਓ ਬਸ, ਪਤਾ ਲੱਗ ਗਿਆ ਨਾ। ਆਓ ਜਿਹਾ ਹਿਸਾਬ ਕਿਤਾਬ ਹੈ। ਇਹ ਨਵੀਂ ਵਿਧੀ ਹੈ ਕੋਈ ਪਾਣੀ ਦੇਣ ਦੀ ਤੇ ਮੈਂ ਪਹਿਲੀ ਵਾਰੀ ਵੇਖੀ ਹੈ ਤੇ ਸਾਰੇ ਖੇਤ ਦੇ ਵਿੱਚ ਹੀ ਲਾਈ ਹੋਈ ਹੈ। ਆਹ ਇਹਦੇ ਪਿਛਲੇ ਪਾਸੇ ਪਹਾੜ ਉੱਪਰ, ਉੱਥੋਂ ਆਪਾਂ ਚੜ੍ਹਦੇ, ਉੱਥੋਂ ਆਪਾਂ ਉਤਰਦੇ ਉਤਰਦੇ ਜਮਾਂ ਥੱਲੇ ਆ ਗਏ। ਤੇ ਆਹ ਉਹ ਖੇਤੀ ਹੈ, ਆਹ ਉਹ ਲਾਈਆਂ ਹੋਈਆਂ, ਕੀ ਕਹਾਂਗੇ ਇਹਨਾਂ ਨੂੰ ਆਪਾਂ, ਆਹ ਉਹ ਚੀਜ਼ ਲਾਈ ਹੋਈ ਹੈ ਜਿਹਦੇ ਉੱਪਰ <laughs> ਪੈਪਾਂ ਲਾਈਆਂ ਹੋਈਆਂ, ਜਿਹਦੇ ਉੱਪਰੋਂ ਦੀ ਉਹ ਇਰੀਗੇਸ਼ਨ ਸਿਸਟਮ ਲਾਇਆ ਹੋਇਆ, ਜਿਵੇਂ ਆਹ ਉੱਪਰ ਫੁਹਾਰਾ ਲੱਗਿਆ ਹੋਇਆ। ਤੇ ਇਹਦਾ ਮੈਨੂੰ ਨਾਮ ਹੀ ਨਹੀਂ ਯਾਦ ਆ ਰਿਹਾ, ਬਾਹਲੀ ਮਾੜੀ ਯਾਦਦਾਸ਼ਤ ਹੋ ਗਈ। ਤੇ ਨਾਲ ਆਹ ਭੇਡਾਂ ਖੜੀਆਂ ਸਾਹਮਣੇ ਤੇ ਆਹ ਜਿਹਾ ਹਿਸਾਬ ਕਿਤਾਬ ਬਣਦਾ। ਤੇ ਮੈਨੂੰ ਫਸਲ ਨਹੀਂ ਪਤਾ ਇਹ ਫਸਲ ਕਿਹੜੀ ਹੈ ਜਿਹਨੂੰ ਇਹ ਲਾਉਂਦੇ ਪਏ ਆ। ਆਹ ਇੱਕ ਬਹੁਤ ਸੋਹਣਾ ਪਿੰਡ ਆਇਆ ਹੈਗਾ, ਸ਼ਾਨਦਾਰ ਜਿਹਾ, ਨਿੱਕਾ ਜਿਹਾ। ਤੇ ਇੱਥੇ ਕੈਫੇ ਬਣਿਆ, ਇੱਥੇ ਵੇਖਦੇ ਹਾਂ ਕੁਛ ਖਾਣ ਨੂੰ ਮਿਲਦਾ ਤਾਂ। ਤੇ ਨਾਲ ਇਹਦੇ ਆ ਲਾਮੇ ਖੜੇ ਇੱਧਰ। ਇਹਦਾ ਮੂੰਹ, ਹੈਲੋ ਇੱਧਰ ਕਾਕਾ, ਚੱਲ ਇਹ ਨਹੀਂ ਵੇਖਦਾ। ਇਹਦਾ ਮੂੰਹ ਹੈਗਾ ਊਠ ਵਰਗਾ ਤੇ ਪਿੱਛੋਂ ਭੇਡ ਵਰਗਾ ਹੈਗਾ। ਤੇ ਨਾਲ ਇਹਦੇ ਉਹ ਪਰਾਂ ਬੱਕਰੀ ਵੀ ਬੈਠੀ ਹੈ। ਹਾਂ, ਗੁੱਡ। ਸੋ ਹੁਣ ਆਪਾਂ ਇੱਧਰ ਅੱਗੇ ਨੂੰ ਵੱਧਦੇ ਹਾਂ। ਇਹ ਕੈਫੇ ਹੈ, ਬਹੁਤ ਸੋਹਣਾ ਹੈਗਾ, ਬਹੁਤ ਸ਼ਾਨਦਾਰ ਬਣਾਇਆ ਹੋਇਆ, ਬਹਿਣ ਨੂੰ ਥਾਂ ਵੀ ਬੜੀ ਵਧੀਆ ਹੈਗੀ ਹੈ, ਪਰ ਬੰਦ ਹੈ। ਇੱਧਰ ਵੀ ਥਾਂ ਬਹੁਤ ਸੋਹਣੀ ਬਣੀ ਹੈ, ਲਾਮੇ ਵੀ ਮੈਨੂੰ ਲੱਗਦਾ ਇਹਨਾਂ ਦੀ ਆ, ਪਰ ਇਹਨਾਂ ਨੇ ਕਿਹਾ ਵੀ ਵੀ ਆਰ ਕਲੋਜ਼ਡ। ਆਈ ਜੀ ਏ ਤੇ ਆਈ ਜੀ ਏ ਤੋਂ ਆਪਾਂ ਇੱਕ ਕੌਫੀ ਲੈ ਲਈ, ਇੱਕ ਨੂਡਲ ਲੈ ਲਏ ਤੇ ਗਰਮ ਪਾਣੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਦੇ ਦਿਓ, ਇਹ ਦੋ ਕੁ ਮਿੰਟ ਤੱਕ ਬਣ ਜੂਗੀ, ਫਿਰ ਖਾਂਦੇ ਹਾਂ। ਹੁਣ ਅੱਗੇ ਵੱਲ ਨੂੰ ਵੱਧਦੇ ਹਾਂ, ਅਗਲੇ ਸਫ਼ਰ ਤੇ। ਤੇ ਇੱਧਰੋਂ ਚੱਲਦੇ ਚੱਲਦੇ ਆਪਾਂ ਡਰਬੀ ਪਹੁੰਚ ਗਏ ਤੇ ਕਹਿੰਦੇ welcome to Derby. ਤੇ ਪਿਛਲੇ ਪਾਸੇ ਇਹਨਾਂ ਨੇ ਸਾਈਕਲਿਸਟ ਦੀ ਫੋਟੋ ਵੀ ਲਾ ਰੱਖੀ ਹੈ। ਗੁੱਡ। ਖਾਸੇ ਪਹਾੜ ਪਹੂੜ ਚੱਕ ਕੇ ਆਪਾਂ, ਖਾਸੇ ਪਹਾੜ ਪਹੂੜ ਟੱਪ ਕੇ ਆਪਾਂ ਇੱਥੇ ਪਹੁੰਚ ਗਏ ਹਾਂ ਡਰਬੀ। ਇੱਥੇ ਮੈਂ ਹੋਟਲ ਬੁੱਕ ਆਲਰੇਡੀ ਕਰਾਤਾ ਸੀਗਾ ਰਾਹ ਚ ਆਉਂਦੇ ਹੋਏ, ਕਿਉਂਕਿ ਇੱਥੇ ਨਾ ਬਹੁਤ ਥਾਵਾਂ ਹੈਗੀਆਂ ਜਿੱਥੇ ਆਪਾਂ ਰੁਕ ਸਕਦੇ ਹਾਂ, ਪਰ ਸਾਰੀਆਂ ਬੁੱਕ ਸੀਗੀਆਂ। ਫਿਰ ਇੱਕ ਹੋਟਲ ਮਿਲਿਆ, ਉਹ ਕਹਿੰਦੇ ਸਾਡੇ ਕੋਲ ਇੱਕੋ ਕਮਰਾ ਪਿਆ। ਮੈਂ ਕਿਹਾ ਮੇਰੇ ਵਾਸਤੇ ਬੁੱਕ ਕਰ ਲਓ ਜੀ ਪਲੀਜ਼। ਫਿਰ ਆਪਾਂ ਬੁੱਕ ਕਰਾਤਾ ਤੇ ਹੁਣ ਆਪਾਂ ਬਸ ਉੱਥੇ ਪਹੁੰਚਦੇ ਹਾਂ। ਤੇ ਇਹ ਕਹਿੰਦੇ welcome to Derby, historic past, exciting future. ਸਹੀ ਗੱਲ ਆ ਜੀ।
ਤੇ ਆ ਪਹੁੰਚ ਗਏ ਆਪਾਂ ਉਹਦੇ ਡੋਰਸੈਟ ਹੋਟਲ ਦੇ ਵਿੱਚ, ਤੇ ਇਹਨਾਂ ਦੇ ਗੇਟ ਗੂਟ ਜੇ ਬੰਦ ਕਰ ਰੱਖੇ ਹੈਗੇ ਆ, ਪਤਾ ਨਹੀਂ ਕਿੱਧਰ ਪਿਛਲੇ ਪਾਸੇ ਹੋਊਗਾ, ਉਧਰ ਨੂੰ ਜਾ ਕੇ ਦੇਖਦੇ ਆ। ਇਹਦੇ ਸਾਰੇ ਪਾਸਿਆਂ ਦੀ ਗੇੜਾ ਦੇ ਆਂਦਾ, ਮੈਨੂੰ ਸਮਝ ਨਹੀਂ ਲੱਗਦੀ ਵੀ ਇਹਦਾ ਗੇਟ ਕਿੱਧਰੋਂ ਦੀ ਹੈ। ਜਿਹੜਾ ਮੇਨ ਗੇਟ ਆ ਫਰੰਟ ਤੇ, ਉਹ ਬੰਦ ਕੀਤਾ ਪਿਆ ਇਹਨਾਂ ਨੇ, ਤੇ ਪਿਛਲੇ ਪਾਸੋਂ ਦੀ ਮੈਂ ਗਿਆ ਸੀਗਾ ਤੇ ਜਿਹੜਾ ਇਹਨਾਂ ਦਾ ਮੇਨ ਕਾਊਂਟਰ ਹੈ ਨਾ, ਮੈਂ ਉੱਥੇ ਵੜ ਗਿਆ ਇਧਰੋਂ ਦੀ। ਈਮੇਲ ਆਈ ਹੈ, ਈਮੇਲ ਤੇ ਪੜ੍ਹ ਕੇ ਵੇਖਦੇ ਹਾਂ ਕੀ ਲਿਖਿਆ। ਤੇ ਪਿੱਛੇ ਨਾ ਇੱਕ ਪਾਰਕ ਬਣਿਆ ਹੋਇਆ ਹੈਗਾ, ਉਹ ਪਿੰਡ ਵਾਲਿਆਂ ਨੇ ਬਣਾਇਆ ਹੋਇਆ ਹੈਗਾ। ਉਹ ਪੱਚੀ ਡਾਲਰਾਂ ਸੀਗਾ। ਉੱਥੇ ਵਧੀਆ ਥਾਂ ਮਿਲ ਗਈ ਸੀਗੀ, ਪਰ ਇਹਨਾਂ ਨੇ ਲਿਖਿਆ ਵੀ ਜੇ ਤੁਸੀਂ ਕੈਂਸਲ ਕਰਦੇ ਹੋ ਤਾਂ ਪੂਰੇ ਪੂਰੇ ਪੈਸੇ ਲਏ ਜਾਣਗੇ, ਤਾਂ ਫਿਰ ਇਹਨਾਂ ਨੂੰ ਪੈਸੇ ਦੇਣੇ ਹੀ ਪੈਣੇ। ਕੋਈ ਚੱਕਰ ਨਹੀਂ। ਆਹ ਹੋਟਲ ਹੈ ਤੇ ਹੋਟਲਾਂ ਦਾ ਪਿਛਲਾ ਪਾਸਾ ਇਹਨਾਂ ਨੇ ਬਣਾਇਆ ਹੋਇਆ। ਸੋ ਇਹਨਾਂ ਨਾਲ ਮੈਂ ਜਾ ਕੇ ਗੱਲ ਕੀਤੀ, ਲੈਣ ਤਾਂ ਮੈਂ ਰੂਮ ਗਿਆ ਸੀਗਾ, ਪਰ ਉੱਥੇ ਕਿ ਮੈਂ ਕੈਂਸਲ ਕਰਤਾ। ਹੁਣ ਆਪਾਂ ਉਸੇ ਪਾਰਕ ਜਾਂਦੇ ਹਾਂ ਜਿੱਥੇ ਆਪਾਂ ਰੁਕਣਾ ਹੈਗਾ। ਤੇ ਇਹ ਹੋਟਲ ਹੁਣ ਮੈਂ ਕੈਂਸਲ ਕਰਤਾ। ਉਹਦੀ ਵਜ੍ਹਾ ਇਹ ਸੀਗੀ, ਇਹਨਾਂ ਨੇ ਮੇਰੇ ਤੋਂ ਸੌ ਡਾਲਰ ਲਿਆ ਸੀਗਾ ਤੇ ਬਹੁਤ ਸਹੀ ਸਿਆਣਾ ਸਟਾਫ ਇਹਨਾਂ ਦਾ, ਵਧੀਆ ਸਟਾਫ ਇਹਨਾਂ ਦਾ। ਇਹਨਾਂ ਨੇ ਮੇਰੇ ਨਾਲ ਬਹੁਤ ਸੋਹਣੀ ਗੱਲਬਾਤ ਕੀਤੀ। ਬੁੱਕ ਵੀ ਇਹਨਾਂ ਨੇ ਵਿਚਾਰਿਆਂ ਨੇ ਬਿਨਾਂ ਪੈਸਿਆਂ ਤੋਂ ਕਰਤਾ ਤੇ ਕੈਂਸਲ ਵੀ ਬਿਨਾਂ ਪੈਸਿਆਂ ਤੋਂ ਹੀ ਕਰਤਾ। ਉਹਦਾ ਰੀਜ਼ਨ ਇਹ ਸੀਗਾ ਕਿ ਨਾਲ ਹੀ ਇੱਕ ਪਾਰਕ ਹੈਗਾ, ਉਹ ਪਾਰਕ ਪੱਚੀ ਡਾਲਰਾਂ 'ਚ ਮਿਲ ਜਾਂਦਾ ਹੈਗਾ, ਤੇ ਮੈਂ ਸੋਚਦਾ ਵੀ ਮੈਂ ਤੇ ਪਚੱਤਰ ਡਾਲਰ ਸੇਵ ਕਰਨਾ। ਤੇ ਡੋਰਸੈਟ ਹੋਟਲ ਗੁੱਡ। ਹੁਣ ਆਪਾਂ ਉਹ ਵਾਪਸ ਪਾਰਕ ਵੱਲ ਜਾਂਦੇ ਹਾਂ, ਉੱਥੇ ਜਾ ਕੇ ਟੈਂਟ ਲਾਉਣੇ ਆ ਤੇ ਰਹਿੰਦੇ ਆ ਉੱਥੇ ਅੱਜ ਆਪਾਂ। ਡਰਬੀ ਤੇ ਸਾਈਕਲਿਸਟ ਹੀ ਸਾਈਕਲਿਸਟ ਹੈ ਜਿੱਥੇ ਆ ਵੱਖਰੇ ਵੱਖਰੇ ਲੋਕਾਂ ਨੇ ਆਪੋ ਆਪਣੇ ਟੈਂਟ ਲਾਏ ਹੋਏ ਆ, ਉਧਰ ਵੀ, ਇੱਧਰ ਵੀ ਤੇ ਆ ਪਿੱਛੇ ਵੀ। ਆ ਟਾਇਲਟਾਂ ਬਣੀਆਂ ਹੋਈਆਂ, ਪਰ ਆਪਾਂ ਲਾਵਾਂਗੇ ਉਹ ਉੱਥੇ। ਉਹਦਾ ਕਾਰਨ ਇਹ ਹੈ ਕਿ ਉੱਥੇ ਸੁੱਚ ਹੈ, ਉੱਥੇ ਆਪਣਾ ਚਾਰਜ ਹੋ ਜਾਊਗਾ ਮੋਟਰਸਾਈਕਲ, ਕੱਲਾ ਸਾਈਕਲ। ਤੇ ਨਾਲ ਇਹਦੇ ਨਦੀ ਵਗਦੀ ਪਈ ਆ ਤੇ ਇਹ ਵੀ ਗੁੱਡ ਹੈ। ਤੇ ਇੱਥੇ ਸ਼ਾਵਰ ਤੇ ਟਾਇਲਟਾਂ ਵਧੀਆ ਬਣੀਆਂ ਹੋਈਆਂ, ਸਾਫ ਸੁਥਰੀਆਂ ਵੀ ਹੈਗੀਆਂ। ਆਹ ਹੁਣ ਕਹਿੰਦੇ ਆ ਵੀ ਤੁਸੀਂ ਪੱਚੀ ਡਾਲਰ ਪੇ ਕਰ ਦਿਓ ਕੈਂਪਿੰਗ ਫੀਸ, ਤੇ ਪਰ ਇੱਥੇ ਕਹਿੰਦੇ ਗੱਡੀ ਨੰਬਰ ਦੇ, ਤੇ ਗੱਡੀ ਨੰਬਰ ਆਪਣੇ ਕੋਲ ਹੈ ਨਹੀਂਗੀ। ਤੇ ਆ ਹੈਗਾ ਸ਼ਾਵਰ ਇੱਕ ਦੋ ਤਿੰਨ, ਜਿਹੜਾ ਲੈਣਾ ਉਹਦੇ ਪੈਸੇ ਪੇ ਕਰੋ ਤੇ ਉਹ ਸ਼ਾਵਰ ਅੰਦਰੋਂ ਚੱਲ ਜਾਊਗਾ। ਇਹਦਾ ਪੁੱਛ ਕੇ ਕਰਦੇ ਆ ਕਿਵੇਂ ਹੋਊਗਾ। ਇੱਧਰ ਆਪਾਂ ਸਾਈਕਲ ਚਾਰਜ ਲਾਤਾ ਮੈਂ ਹੁਣ ਸਰ, ਰਾਤ ਤੱਕ ਹੋ ਜਾਊਗਾ ਤੇ ਰਾਤ ਨੂੰ ਉਹਦੇ ਕੋਲੇ ਖੜਾ ਕਰ ਲੂੰਗਾ ਇਹਨੂੰ।
ਆਪਾਂ ਡਰਬੀ ਪਹੁੰਚ ਗਏ ਆ ਤੇ ਡਰਬੀ ਆ ਕੇ ਮੈਂ ਉਹ ਸਾਹਮਣੇ ਟੈਂਟ ਲਾ ਲਿਆ। ਇੱਧਰ ਆਪਣਾ ਸਾਈਕਲ ਚਾਰਜ ਲੱਗਿਆ ਹੋਇਆ ਤੇ ਇੱਧਰ ਨਦੀ ਵਹੀ ਜਾਂਦੀ ਆ, ਬਹੁਤ ਸੋਹਣਾ ਪਾਣੀ ਤੇ ਉਹਦੇ ਪਾਣੀ ਦੀ ਆਵਾਜ਼ ਆਈ ਜਾਂਦੀ ਆ। ਇੱਥੇ ਮੈਂ ਦੋ ਹਰੀਆਂ ਮਿਰਚਾਂ, ਟਮਾਟਰ, ਗੰਢੇ ਕੱਟੀ ਬੈਠਾ ਸਬਜ਼ੀ ਬਣਾਉਣ ਵਾਸਤੇ, ਭੁਰਜੀ ਬਣਾਉਂਗਾ। ਤੇ ਹੋਟਲ ਮੈਂ ਕੈਂਸਲ ਕਰਾਤਾ ਸੀਗਾ, ਚਲੋ ਚੰਗੀ ਗੱਲ ਹੈ, ਮੇਰੇ ਪਚੱਤਰ ਡਾਲਰ ਬਚ ਗਏ। ਹੁਣ ਮੈਂ ਪੱਚੀ ਇੱਥੇ ਪੇ ਕਰੂੰਗਾ, ਉੱਥੇ ਸੌ ਪੇ ਕਰਨੇ ਸੀ ਮੈਂ। ਪਰ ਇੱਕੋ ਗੱਲ ਹੀ ਹੈ ਮੇਰੇ ਵਾਸਤੇ, ਮੈਨੂੰ ਸਾਈਕਲ ਚਾਰਜ ਚਾਹੀਦਾ, ਸਾਈਕਲ ਆਪਣਾ ਚਾਰਜ ਲੱਗਿਆ ਹੋਇਆ ਤੇ ਬਾਕੀ ਗੁੱਡ ਹੈ। ਹੁਣ ਸਬਜ਼ੀ ਬਣਾਵਾਂਗੇ, ਸਬਜ਼ੀ ਬਣਾ ਕੇ ਇਹਨੂੰ ਰੱਖ ਦਾਂਗੇ, ਫਿਰ ਨਹਾਉਣ ਜਾਊਂਗਾ ਤੇ ਨਹਾ ਕੇ ਆ ਕੇ ਫਿਰ ਰੋਟੀ ਪਾਣੀ ਖਾਵਾਂਗੇ। Derby park, drive safely. ਤੇ ਸਾਹਮਣੇ ਟਾਇਲਟ ਤੇ ਬਾਥਰੂਮ ਬਣੇ ਹੋਏ ਆ। ਬਣ ਗਈ ਠੀਕ ਠੀਕ ਜੀ। ਬਸ ਹੁਣ ਬ੍ਰੈਡ ਗਰਮ ਕਰਨੇ ਆ ਤੇ ਡਨ ਆਪਣਾ ਕੰਮ ਸਾਰਾ। Thank you. ਕਹਿੰਦੇ ਪੰਜ ਡਾਲਰ। ਹੁਣੇ ਹੁਣੇ ਉਹ ਬਾਈ ਗਿਆ ਜਿਹੜਾ ਇੱਥੋਂ, ਇਹ ਆਹ ਵਾਲਾ, ਇਹ ਕੈਨੇਡਾ ਤੋਂ ਸੀਗਾ ਤੇ ਇਹ ਵੀ ਸਾਈਕਲ ਚਲਾਉਂਦਾ ਪਿਆ ਗਾ। ਤੇ ਇਹਨੇ ਮੈਨੂੰ ਨਕਸ਼ੇ ਦੇ ਉੱਪਰ ਸਾਰਾ ਕੁਝ ਸਮਝਾਇਆ ਤੇ ਮੈਨੂੰ ਕਹਿੰਦਾ ਤੇਰਾ ਨਕਸ਼ਾ ਵਧੀਆ ਨਹੀਂ ਹੈਗਾ, ਤੈਨੂੰ ਮੈਂ ਵਧੀਆ ਨਕਸ਼ਾ ਦਿੰਦਾ ਹੈਗਾ। ਤੇ ਇਹਨੇ ਮੈਨੂੰ ਸਾਰਾ ਦੱਸਿਆ ਵੀ ਵੀ ਤੈਨੂੰ ਕਿੱਧਰ ਕਿੱਧਰ ਜਾਣਾ ਪੈਣਾ, ਕਿੱਧਰ ਕਿੱਥੇ ਰਹਿਣਾ ਪੈਣਾ, ਕੀ ਕੀ ਕਰਨਾ ਪੈਣਾ, ਕਿਹੜੀ ਚੀਜ਼ ਡੇਂਜਰਸ ਹੈ, ਕਿਹੜੀ ਚੀਜ਼ ਨਹੀਂ ਡੇਂਜਰਸ ਹੈ। ਤੇ ਇਹ ਕਹਿੰਦਾ ਮੈਨੂੰ ਤਿੰਨ ਚਾਰ ਸਾਈਕਲਿਸਟ ਮਿਲੇ ਜਿਨ੍ਹਾਂ ਨੇ ਮੈਨੂੰ ਦੱਸਿਆ ਤੇ ਹੁਣ ਮੈਂ ਤੈਨੂੰ ਸਾਰਾ ਕੁਝ ਦੱਸਣ ਚੱਲਿਆ ਹੈਗਾ। ਐਂ ਜਨਤਾ ਮਿਲਦੀ ਹੈ ਰਾਹ 'ਚ। ਸੋ ਇਹ ਹੁਣ ਵਾਪਸ ਆਊਗਾ, ਵਾਪਸ ਆ ਕੇ ਮੈਨੂੰ ਮੈਪ ਦੇ ਕੇ ਜਾਊਗਾ। ਤੇ ਇੱਧਰ ਆਪਣੀ ਭੁਰਜੀ ਤੇ ਦੋ ਕੁ ਟੁਕੜੀਆਂ ਬ੍ਰੈਡ ਦੀਆਂ ਰਹਿ ਗਈਆਂ ਬਸ। ਇਹਨਾਂ ਨੇ ਆਪਾਂ ਨੂੰ ਆਹ ਮੈਪ ਦੇਤਾ। ਤੇ ਇੱਕ ਗੱਲ ਹੋਰ ਕਹਿ ਤੀ ਵੀ ਇੱਥੇ ਪੇ ਕਰਨ ਦੀ ਲੋੜ ਨਹੀਂ ਗੀ। ਜਿਹੜਾ ਇੱਥੇ ਲਿਖਿਆ ਨਾ ਪੱਚੀ ਡਾਲਰ, ਉਹ ਡੋਨੇਸ਼ਨ ਹੈਗੀ ਆ, ਤੁਸੀਂ ਦੇਣੇ ਦੇ ਦਿਓ, ਜੇ ਨਹੀਂ ਦੇਣੇ ਤਾਂ ਵੀ ਕੋਈ ਗੱਲ ਨਹੀਂ, ਤਾਂ ਫਿਰ ਆਪਾਂ ਨਹੀਂ ਦਿੰਦੇ। ਸੋ ਅੱਜ ਦੀ ਆਪਣੀ ਕੈਂਪ ਸਾਈਟ ਫ੍ਰੀ ਆ, ਸਿਰਫ ਸ਼ਾਵਰ ਦੇ ਪੈਸੇ ਲਏ ਇਹਨਾਂ ਨੇ ਪੰਜ ਡਾਲਰ। ਤੇ ਮੈਂ ਤੇ ਚਾਰ ਬ੍ਰੈਡ, ਤਿੰਨ ਬ੍ਰੈਡ ਤੇ ਨਾਲ ਭੁਰਜੀ, ਗੱਲਬਾਤ ਪੂਰੀ ਵਧੀਆ ਕਰਕੇ ਬੈਠੇ ਆਪਾਂ ਇੱਥੇ। ਹੁਣ ਕੰਮ ਕਰਨਾ, ਕੰਮ ਕਰਕੇ ਬਸ ਫਿਰ ਪੈ ਜਾਂਗੇ। ਤੇ ਸ਼ਾਮ ਹੋ ਗਈ ਹੈ ਹੁਣ, ਠੰਡ ਵੀ ਹੋ ਗਈ। ਤੇ ਇੱਥੇ ਬੈਠੇ ਬੈਠੇ ਨੇ ਮੈਂ ਵੀਡੀਓ ਐਡਿਟ ਕਰਤੀ। ਇੱਕ ਵੀਡੀਓ ਮੈਂ ਕੱਲ੍ਹ ਐਡਿਟ ਕੀਤੀ ਸੀਗੀ, ਉਹ ਮੈਂ ਕੀਤੀ ਸੀ ਫਾਈਨਲ ਕੱਟ ਪ੍ਰੋ ਦੇ ਵਿੱਚ, ਤੇ ਫਾਈਨਲ ਕੱਟ ਪ੍ਰੋ ਦੇ ਵਿੱਚ ਐਚ ਡੀ ਆਰ ਦੀ ਸੈਟਿੰਗ ਨਹੀਂ ਆਈ ਮੇਰੇ ਤੋਂ, ਤੇ ਉਹ ਵੀਡੀਓ ਜਮਾਂ ਹੀ ਖਰਾਬ ਹੋ ਗਈ ਤੇ ਉਹ ਮੇਰੇ ਦੋ ਘੰਟੇ ਲੱਗੇ ਸੀਗੇ। ਤੇ ਅੱਜ ਵੀ ਮੈਂ ਤੇ ਬਹਿ ਕੇ ਡੇਢ ਘੰਟਾ ਫਿਰ ਲਾਇਆ ਤੇ ਹੁਣ ਇਹ ਵੀਡੀਓ ਵਧੀਆ ਸ਼ਾਇਦ ਨਿਕਲ ਜਾਵੇ, ਰੈਂਡਰ ਹੋਈ ਜਾਂਦੀ ਹੈ, ਬਾਈ ਪਰਸੈਂਟ ਹੋ ਗਈ ਹੈ। ਤੇ ਸਾਈਕਲ ਆਪਣਾ ਉਹ ਸਾਹਮਣੇ ਲੱਗਿਆ ਹੋਇਆ, ਇਹ ਸ਼ਾਇਦ ਚਾਰਜ ਹੋ ਜਾਣਾ ਥੋੜ੍ਹੇ ਟਾਈਮ ਤੱਕ ਹੋਰ। ਫਿਰ ਇਹਦਾ ਵੇਖਦੇ ਹਾਂ, ਕਿਤੇ ਨਾ ਕਿਤੇ ਇਹਨੂੰ ਤਾਲਾ ਲਾਉਂਗਾ ਆਸੇ ਪਾਸੇ। ਤੇ ਠੰਡ ਹੈਗੀ ਇੱਥੇ ਫਿਰ।
ਕੱਲ੍ਹ ਨੂੰ ਆਪਣਾ ਸਫ਼ਰ ਹੈ ਸੈਂਟ ਹੈਲਨ ਤੱਕ ਦਾ, ਤੇ ਸੈਂਟ ਹੈਲਨ ਚੜ੍ਹਾਈ ਬਹੁਤ ਜ਼ਿਆਦਾ ਹੈਗੀ ਹੈ। ਮੈਨੂੰ ਉਹ ਜਿਹੜਾ ਬਾਈ ਕੈਨੇਡਾ ਵਾਲਾ ਸੀ ਨਾ ਗੋਰਾ, ਉਹਨੇ ਮੈਨੂੰ ਦੱਸਿਆ। ਤਾਂ ਫਿਰ ਆਪਾਂ ਕੀ ਕਰਾਂਗੇ, ਆਪਾਂ ਕੱਲ੍ਹ ਨੂੰ ਬੱਸ ਲੈਣ ਦੀ ਕੋਸ਼ਿਸ਼ ਕਰਾਂਗੇ। ਜੇਕਰ ਆਪਾਂ ਨੂੰ ਬੱਸ ਮਿਲ ਜਾਏ ਤਾਂ ਬਹੁਤ ਵਧੀਆ ਗੱਲ ਹੈਗੀ ਹੈ, ਨਹੀਂ ਤਾਂ ਸੱਤਰ ਕਿਲੋਮੀਟਰ ਸਾਈਕਲ ਨੇ ਜਾਣਾ ਨੀਗਾ। ਤੇ ਇਹ ਐਂ ਨੀਗਾ ਵੀ ਦੋ ਪਹਾੜ ਹੈਗੇ ਆ, ਇਹ ਲਗਾਤਾਰ ਪਹਾੜ ਆਈ ਜਾਣਗੇ ਜਾਈ ਜਾਣਗੇ ਤੇ ਉੱਪਰ ਨੀਚੇ ਹੁੰਦਾ ਹੀ ਜਾਊਗਾ ਤੇ ਐਲੀਵੇਸ਼ਨ ਬਹੁਤ ਹੋਊਗਾ ਕੱਲ੍ਹ ਦਾ। ਤਾਂ ਮੈਂ ਟਰਾਈ ਕਰੂੰਗਾ ਕੱਲ੍ਹ ਨੂੰ ਬੱਸ ਬੁੱਸ ਲੈਣ ਦੀ, ਤੇ ਫਿਰ ਆਪਾਂ ਸੈਂਟ ਹੈਲਨ ਤੋਂ ਬਾਅਦ ਅਗਲਾ ਸਫ਼ਰ ਆਪਣਾ ਸਹੀ ਹੈਗਾ। ਤੇ ਉਹਨੇ ਮੈਨੂੰ ਹੋਰ ਵੀ ਬਹੁਤ ਕੁਝ ਦੱਸਿਆ। ਉਹਨੇ ਮੈਨੂੰ ਨਕਸ਼ਾ ਦਿੱਤਾ, ਨਕਸ਼ੇ ਦੇ ਉੱਪਰ ਪ੍ਰੋਪਰ ਸਮਝਾਇਆ ਵੀ ਕਿੱਥੇ ਕਿੱਥੇ ਤੂੰ ਰਹਿਣਾ, ਕਿੱਥੇ ਕਿੱਥੇ ਜਾਣਾ, ਕੀ ਕੀ ਕਰਨਾ, ਕਿੱਥੇ ਨਹੀਂ ਜਾਣ ਦਾ ਫਾਇਦਾ ਹੈਗਾ। ਕਿਉਂਕਿ ਜਿਹੜਾ ਮੇਰਾ ਰੂਟ ਬਣਿਆ ਸੀ ਨਾ, ਉਹ ਰੂਟ ਕਹਿੰਦਾ ਸਹੀ ਨਹੀਂ ਹੈਗਾ ਤੇਰਾ ਰੂਟ। ਕਹਿੰਦਾ ਵੀ ਆਹ ਚੀਜ਼ਾਂ ਵੇਖਣ ਵੇਖਣ ਵਾਲੀਆਂ ਹੈਗੀਆਂ, ਮੈਂ ਇੱਥੇ ਪੰਜ ਪੰਜ ਦਿਨ ਤਿੰਨ ਤਿੰਨ ਦਿਨ ਰਹਿ ਕੇ ਆਇਆ ਹੋਇਆ, ਤੂੰ ਵੀ ਜਾ ਕੇ ਵੇਖ ਕੇ ਆਈ, ਬਹੁਤ ਸੋਹਣੀਆਂ ਥਾਵਾਂ ਹੈਗੀਆਂ। ਸੋ ਕਹਿੰਦਾ ਮੈਨੂੰ ਪਾਸ ਕੀਤੀ ਹੈ ਨੌਲੇਜ ਕਿਸੇ ਨੇ ਤੇ ਮੈਂ ਹੁਣ ਤੈਨੂੰ ਕਰਤੀ, ਤੇ ਮੈਂ ਕਿਹਾ ਮੈਂ ਕਿਸੇ ਗਾਂਹ ਨੂੰ ਕਰ ਦੂੰਗਾ। ਸੋ ਇਹ ਰੈਂਡਰ ਹੋ ਕੇ ਇਹਨੂੰ ਅਪਲੋਡ ਕਰ ਦਾਂਗੇ, ਤੇ ਥੋੜ੍ਹੀ ਸਬਜ਼ੀ ਪਈ ਆ ਉਹ ਖਾ ਕੇ ਫਿਰ ਇਹਨੂੰ ਧੋ ਕੇ ਇਹਦੇ ਦੁੱਧ ਗਰਮ ਕਰਕੇ ਤੇ ਪੀ ਲਾਂਗੇ। ਤੇ ਬਾਕੀ ਕੰਮ ਬਹੁਤ ਸੋਹਣਾ ਇੱਥੇ ਸਾਰਾ ਕੁਛ। ਆ ਪਿੱਛੇ ਸੜਕ ਹੈ। ਤੇ ਅੱਜ ਦੀ ਆ ਵੀਡੀਓ ਇੱਥੇ ਬੰਦ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੈ ਤਾਂ ਇਹਨੂੰ ਲਾਈਕ ਕਰਕੇ ਨਾਲ ਦੇ ਨਾਲ ਕਮੈਂਟ ਛੱਡ ਕੇ ਤੇ ਸ਼ੇਅਰ ਕਰ ਸਕਦੇ ਹੋ ਤੁਸੀਂ ਕਿਸੇ ਗਰੁੱਪ ਦੇ ਵਿੱਚ ਜਿਹੜੇ ਤੁਹਾਡੇ ਬਣੇ ਹੋਏ ਹੈਗੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੱਲ੍ਹ ਨੂੰ ਮਿਲਦੇ ਹਾਂ ਨਵੇਂ ਸਫ਼ਰ ਦੇ ਵਿੱਚ। ਜੁੜੇ ਰਹੋ ਤੁਸੀਂ ਤਸਮਾਨੀਆ ਦੇ ਇਹ ਆਪਣੇ ਸ਼ਾਨਦਾਰ ਸਫ਼ਰ 'ਚ।